ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ।
ਹੈ ਕਿਹੜੇ? ਉਹ ਸਾਹਮਣੇ
ਉਹ ਸਾਹਮਣੇ ਲਾਈਟ ਆ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿਉਂਕਿ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਵੀਡੀਓ ਨੇ। ਆ ਦੇਖੋ ਪਿੱਛੇ ਦੀ ਆ ਚਿੱਟੀ ਟੀ ਸ਼ਰਟ ਵਾਲਾ ਜਿਹੜਾ ਆਓ ਹੁਣ ਫਾੜ ਪਾੜ ਕੇ ਆ ਪ੍ਰਸ਼ਾਸਨ ਦੇ ਸਾਹਮਣੇ। ਓਏ ਆਓ ਇੱਧਰ ਹੁਣ, ਇਹ ਸਾਰੇ ਇਹ ਜਿਹੜੇ ਨੇ, ਆਓ ਇੱਧਰ।
ਮਤਲਬ ਫਾਈਲਾਂ ਫਾੜੀਆਂ ਗਈਆਂ, ਅੰਦਰ ਕਿਸੇ ਨੂੰ ਵੜਨ ਨਹੀਂ ਦੇ ਰਿਹਾ। ਪਰ ਮੈਂ ਇਕੱਲੇ ਇਹਨਾਂ ਨੂੰ ਨਹੀਂ ਕਹਿੰਦਾ, ਮੈਂ ਸਮੁੱਚੇ ਸਿਆਸੀ ਜਮਾਤ ਨੂੰ ਕਹਿ ਰਿਹਾ ਵੀ ਕਿਉਂ ਲੋਕ ਰਾਜ ਦਾ ਜਲੂਸ ਕੱਢ ਰਹੇ ਹੋ? ਅਸੀਂ ਬੇਨਤੀ ਕਰਦੇ ਰਹੇ ਹਾਂ ਵਾਰ-ਵਾਰ ਵੀ ਅੱਜ ਲੀਡਰਸ਼ਿਪ ਕ੍ਰਾਈਸਿਸ ਆ ਸਾਡੇ ਸਮਾਜ ਅੰਦਰ, ਸਾਡੀ ਸਾਡੇ ਰਾਜਨੀਤਿਕ ਸਫਾ ਅੰਦਰ, ਕਿ ਯੂਨੀਵਰਸਿਟੀਆਂ ਵਿਦਿਆਰਥੀਆਂ ਦੀਆਂ ਚੋਣਾਂ ਬੰਦ ਹੋ ਗਈਆਂ ਤੇ ਇਹ ਜਿਹੜੀਆਂ ਲੋਕਲ ਬਾਡੀਜ਼ ਦੀਆਂ ਪੰਚਾਇਤੀ ਇਲੈਕਸ਼ਨਸ ਨੇ, ਇਹ ਜਿਹੜੇ ਰਾਜਸੀ ਲੋਕਾਂ ਨੇ ਆਪਣੇ ਮਤਲਬ ਉਹਦੇ ਥੱਲੇ ਲੈ ਲਈਆਂ, ਆਪਣੇ ਕੰਟਰੋਲ ਥੱਲੇ ਲੱਤੀਆਂ ਹੋਈਆਂ, ਜੀ ਹਜ਼ੂਰੀ ਸਿਲੈਕਟ ਕਰਦੇ ਸਰਕਾਰਾਂ, ਜਿਵੇਂ ਆਹ ਕਾਗਜ਼ ਰੱਦ ਕਰਕੇ ਜਾਂ ਕਾਗਜ਼ ਫਾੜ ਕੇ। ਸੋ ਰਾਜਸੀ ਪਾਰਟੀਆਂ ਨੂੰ ਸਮੁੱਚੀਆਂ ਨੂੰ ਮੇਰੀ ਬੇਨਤੀ ਆ ਵੀ ਯਾਰ ਤੁਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੋਂ ਲੈ ਕੇ ਐਮਐਲਏ ਤੱਕ ਦੀਆਂ ਚੋਣਾਂ ਲੜਦੇ ਹੋ, ਵੀ ਇਹ ਚੋਣਾਂ ਬਖਸ਼ ਦਿਓ, ਇਹ ਲੋਕਾਂ ਨੂੰ ਚੁਣਨ ਦਿਓ ਆਪਣੇ ਨੁਮਾਇੰਦੇ ਆਪ, ਤਾਂ ਕਿ ਸਾਡੀ ਸੁਸਾਇਟੀ ਨੂੰ, ਸਾਡੇ ਰਾਜਸੀ ਸਿਸਟਮ ਨੂੰ ਕੋਈ ਵਧੀਆ ਲੀਡਰਸ਼ਿਪ ਮਿਲ ਸਕੇ। ਮੈਂ ਕਿਸੇ ਨੂੰ ਨਹੀਂ ਖੜਾ ਕੀਤਾ, ਪਰ ਇਹ ਮੈਂ ਅੱਜ ਐਲਾਨ ਕਰਦਾ ਵੀ ਜਿਹੜੇ ਆਜ਼ਾਦ ਉਮੀਦਵਾਰ ਜੇ ਜਿਹੜੇ ਹੋਏ, ਅੱਜ ਕਈ ਇੱਥੇ ਬੰਦੇ ਸੀ, ਮੈਂ ਪਿੱਛੇ ਕਾਂਗਰਸੀਆਂ ਦੇ ਕਾਗਜ਼ ਅੰਦਰ ਭਰਵਾ ਕੇ ਆਇਆ, ਵੜਨ ਨਹੀਂ ਦੇ ਰਹੇ ਸੀਗੇ, ਆਪਣੇ ਵੀ ਭਰਵਾ ਕੇ ਆਇਆ, ਜੇ ਅੰਦਰ ਠੀਕ ਠਾਕ ਭਰੇ ਗਏ। ਪਰ ਜਿਹੜੇ ਆਜ਼ਾਦ ਉਮੀਦਵਾਰ ਹੋਣਗੇ, ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾਓ, ਤਾਂ ਕਿ ਰਾਜਸੀ ਜਮਾਤਾਂ ਨੂੰ, ਰਾਜਸੀ ਸਿਸਟਮ ਨੂੰ ਇਹ ਸੁਨੇਹਾ ਜਾ ਸਕੇ ਕਿ ਇਹਨਾਂ ਚੋਣਾਂ ਦੇ ਵਿੱਚ
ਮਤਲਬ ਤੁਸੀਂ ਉਰੇ ਤਾਂ ਫਾਈਲਾਂ ਖੋਹੀਆਂ, ਇੱਥੇ ਆ ਕੇ ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ।
ਦਸ ਦਸ ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਆ ਦੇਖ ਲਓ ਪ੍ਰੈਸ ਵਾਲੇ,
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਈ ਗਈ ਹੈ।
ਹੈ ਕਿਹੜੇ?
ਉਹ ਸਾਹਮਣੇ ਲਾਈਟ ਆ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿਉਂਕਿ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਵੀਡੀਓ ਨੇ। ਆ ਦੇਖੋ ਪਿੱਛੇ ਦੀ ਆ ਚਿੱਟੀ ਟੀ ਸ਼ਰਟ ਵਾਲਾ ਜਿਹੜਾ ਆਓ ਹੁਣ ਫਾੜ ਪਾੜ ਕੇ ਆ ਪ੍ਰਸ਼ਾਸਨ ਦੇ ਸਾਹਮਣੇ। ਓਏ ਆਓ ਇੱਧਰ ਹੁਣ, ਇਹ ਸਾਰੇ ਇਹ ਜਿਹੜੇ ਨੇ, ਆਓ ਇੱਧਰ, ਆਓ ਆਓ ਇੱਧਰ ਹੁਣ, ਆਓ ਆਓ।
ਬਾਹਰ ਹੋ ਸਾਰੇ, ਚਲੋ ਜਾਓ, ਚਲੋ ਵੀਰੇ ਜਾਓ, ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ, ਬਾਹਰ ਹੈ ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ, ਚਲੋ ਚਲੋ ਜਾਓ ਜੀ, ਜਾਓ।
ਕਾਂਗਰਸ ਪਾਰਟੀ ਵੱਲੋਂ ਜੀ।
ਅੱਛਾ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਇੱਕ ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ, ਸਾਡੇ ਨਾਲ ਵੀ ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।